ਉਹਦੀ ਬੈਸਟ ਫਰੈਂਡ ਦਾ ਨਾਂ ਪਤਾ ਕੀ ਸੀ? ਕਿਰਨ। She told me everything. ਕਹਿੰਦੀ, "ਗੈਰੀ ਭਾਜੀ, ਤੂੰ ਫਸ ਗਿਆ।" ਮੈਂ ਕਿਹਾ, "ਭੈਣ, ਕੀ ਹੋਇਆ?" ਤੇਰੀ ਬੈਸਟ ਫਰੈਂਡ ਭੇਦ ਸਭ ਖੋਲ ਗਈ, ਕਦੋਂ ਕਿਹਦੇ ਨਾਲ ਮਿਲੀ ਗੱਲਾਂ ਸਭ ਬੋਲ ਗਈ। ਸੁਣ, ਹੋਇਆ ਨਾ ਯਕੀਨ ਤਾਂ ਪ੍ਰੂਫ ਦੇਖ ਲੈ, ਸਾਲਾ ਸੱਚਾ ਮੇਰਾ ਪਿਆਰ ਜਿਸਮਾਂ ਨਾਲ ਤੋਲ ਗਈ। ਜੇ ਮੈਂ ਆਰਟਿਸਟਾਂ ਦੇ ਨਾਂ ਗਿਣਾਉਣ ਲੱਗ ਪਿਆ ਨਾ, ਸਾਰੀ ਇੰਡਸਟਰੀ ਇੰਨੇ ਆ। ਜੇ ਮੈਂ ਆਰਟਿਸਟਾਂ ਦੇ ਨਾਂ ਗਿਣਾਉਣ ਲੱਗ ਪਿਆ ਨਾ, ਸਾਰੀ ਇੰਡਸਟਰੀ ਇੰਨੇ ਆ। ਮੈਨੂੰ ਖੁਦ ਨੂੰ ਯਕੀਨ ਨਹੀਂ ਹੁੰਦਾ, ਤੂੰ ਮਾਰੀ ਕੈਸੀ ਸੱਟ ਵੈਰ ਨੇ। ਹੋ ਰੱਖ ਨਵੇਂ ਨਵੇਂ ਯਾਰਾਂ ਨਾਲ ਯਾਰੀਆਂ, ਤੈਨੂੰ ਗੁੱਡ ਲੱਕ ਵੈਰ ਨੇ। ਹੋ ਤੈਨੂੰ ਲੱਗਦਾ ਕਿ ਤੇਰੇ ਬਿਨ ਮਰ ਜੂਗਾ, ਮਰਦਾ ਤੇਰੀ
ਵੈਰ ਨੇ।
ਰੱਖ ਨਵੇਂ ਨਵੇਂ ਯਾਰਾਂ ਨਾਲ ਯਾਰੀਆਂ ਨੀ, ਤੈਨੂੰ ਗੁੱਡ ਲੱਕ ਵੈਰ ਨੇ।